ਜੀ ਸਤਿ ਸ਼੍ਰੀ ਅਕਾਲ ਜੀ, ਉਮੀਦ ਹੈ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤਾਂ Meenu seera ਬਾਰੇ ਕੁਝ ਨਵੀਆਂ ਤੋਂ ਨਵੀਆਂ ਜਿਹੜੀਆਂ ਹੈਗੀਆਂ ਅਪਡੇਟਸ ਨਿਕਲ ਕੇ ਸਾਹਮਣੇ ਆ ਰਹੀਆਂ ਨੇ। Meenu seera ਦੀਆਂ ਹਰਕਤਾਂ ਕੁਝ ਐਦਾਂ ਦੀਆਂ ਨੇ, ਤਾਂ ਅਸਲ ਦੇ ਵਿੱਚ ਸੱਚ ਕੀ ਹੈ? ਕੀ Meenu seera ਨੇ ਵਾਕਈ ਆਪਣੇ ਭਰਾ ਦੇ ਜਵਾਕਾਂ ਦੇ ਨਾਮ ਤੇ ਲੋਕਾਂ ਤੋਂ ਪੈਸੇ ਜਿਹੜੇ ਹੈਗੇ ਆ ਉਹ ਖਾਤਿਆਂ ਦੇ ਵਿੱਚ ਪਵਾਏ ਨੇ? ਤੇ ਇਹ ਮੁੱਦਾ ਜਿਹੜਾ ਹੈਗਾ, ਵੈਸੇ ਤਾਂ ਉਹਨੂੰ ਜ਼ਿਆਦਾਤਰ ਟਰੋਲ ਕੀਤਾ ਜਾ ਰਿਹਾ, ਪਰ ਇਹ ਮੁੱਦਾ ਦੁਬਾਰਾ ਤੋਂ Meenu seera ਤੇ ਇਸ ਲਈ ਉਠਾਇਆ ਗਿਆ ਜਦੋਂ ਦੀ ਉਹਨੇ ਗੱਡੀ ਲੈ ਕੇ ਗੱਡੀ ਦੇ ਉੱਪਰ ਆਪਣੇ ਰੀਲਾਂ ਤੇ ਵਲੌਗ ਅਪਲੋਡ ਕੀਤਾ ਵੀ ਗੱਡੀ ਕਿੱਥੋਂ ਆਈ, ਇੰਨੇ ਪੈਸੇ ਕਿੱਥੋਂ ਆਏ, ਵੀ ਉਹਨੇ ਗੱਡੀ ਲੈ ਲਈ। ਤੇ Meenu seera ਦੀਆਂ ਮੈਂ ਇਹੋ ਜਿਹੀਆਂ ਹਰਕਤਾਂ ਤੁਹਾਨੂੰ ਸਾਹਮਣੇ ਦਿਖਾਉਂਗੀ ਨਾ ਵੀ ਫੇਰ ਲੋਕ ਕਹਿੰਦੇ ਨੇ ਵੀ ਸਾਨੂੰ ਹੀ ਕਿਉਂ, ਇਹੋ ਜਿਹੇ ਲੋਕ ਕਹਿੰਦੇ ਨੇ ਵੀ ਸਾਨੂੰ ਹੀ ਕਿਉਂ ਟੋਂਟ ਕੀਤਾ ਜਾਂਦਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਵੀਡੀਓ ਨਾਲ ਐਂਡ ਤੱਕ ਬਣੇ ਰਹੋ, ਫੇਰ ਤੁਹਾਨੂੰ ਗੱਲ ਸਮਝ ਆਉਣੀ ਹੈ। ਟੂ the point ਆਪਾਂ ਗੱਲ ਕਰਨੀ ਆ, ਕੋਈ ਫਾਲਤੂ ਤੁਹਾਡਾ ਟਾਈਮ ਨਹੀਂ ਵੇਸਟ ਕਰਨਾ। ਸੋ ਕਰਦੇ ਆਪਾਂ ਵੀਡੀਓ ਨੂੰ ਸਟਾਰਟ। ਤਾਂ ਮੈਂ Jaspreet Kaur ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ ਮੇਰੇ YouTube channel Jaspreet Kaur ਦੇ ਉੱਪਰ। ਕਾਫੀ ਦਿਨਾਂ ਦੇ ਬਾਅਦ, ਤਕਰੀਬਨ ਦਸ ਗਿਆਰਾਂ ਦਿਨ ਹੋ ਚੁੱਕੇ ਆ, ਵੀਡੀਓ ਦਾ ਗੈਪ ਪੈ ਗਿਆ, ਜਿਹਦੇ ਪਿੱਛੇ ਰੀਜ਼ਨ ਇਹ ਸੀਗਾ ਕਿ ਇੱਕ ਤਾਂ ਮੇਰੀ ਤਬੀਅਤ ਠੀਕ ਨਹੀਂ ਸੀ, ਉੱਪਰੋਂ ਥੋੜ੍ਹਾ ਜਿਹਾ ਮੇਰੇ ਹੈ ਨਾ ਮਤਲਬ ਇੱਥੇ ਨੋਜ਼ ਤੇ ਥੋੜ੍ਹੀ ਪ੍ਰੋਬਲਮ ਹੋ ਗਈ ਸੀ, ਹਜੇ ਵੀ ਦਾਗ ਹੈਗਾ। ਸੋ ਮੈਂ ਇੱਦਾਂ ਵੀਡੀਓ ਨਹੀਂ ਬਣਾ ਸਕਦੀ ਸੀ ਹੈ ਨਾ, ਕਿਉਂਕਿ ਚੰਗਾ ਨਹੀਂ ਲੱਗਦਾ, ਤੁਸੀਂ ਸਾਰੇ ਜਣੇ ਵੀਡੀਓ ਦੇਖਦੇ ਹੋ, ਤੇ ਇਸ ਕਰਕੇ ਮੈਂ ਜਿਹੜਾ ਹੈਗਾ ਵੀਡੀਓ ਨਹੀਂ ਬਣਾ ਸਕੀ, ਨਾ ਹੀ ਇੰਸਟਾਗ੍ਰਾਮ ਤੇ ਕੋਈ ਵੀਡੀਓ ਪੋਸਟ ਕਰ ਸਕੀ ਤੇ ਨਾ ਹੀ YouTube ਦੇ ਉੱਪਰ। ਉਮੀਦ ਆ ਤੁਸੀਂ ਹੁਣ ਮੇਰੀਆਂ ਵੀਡੀਓਜ਼ ਨੂੰ ਉੱਦਾਂ ਹੀ ਪਿਆਰ ਦਿਓਗੇ ਜਿੱਦਾਂ ਪਹਿਲਾਂ ਪਿਆਰ ਦਿੰਦੇ ਸੀ। ਤਾਂ Meenu seera ਦੀ ਮੈਂ ਇੱਕ ਛੋਟੀ ਜਿਹੀ ਕਲਿੱਪ ਇੱਥੇ ਐਡ ਕਰਦੀ ਹਾਂ, ਆਹ ਦੇਖਿਓ ਜ਼ਰਾ,
ਹਾਂਜੀ ਗਾਇਸ, ਇਹ ਆ ਮੇਰੀ ਲਾਸਟ ਵੀਡੀਓ ਆ, ਇਹ ਤੋਂ ਬਾਅਦ ਮੈਂ ਵੀਡੀਓ ਨਹੀਂ ਬਣਾਉਣੀ।
ਧਿਆਨ ਨਾਲ ਸੁਣੀ ਚੱਲਿਓ।
ਬਾਈ ਜੇ ਤੁਹਾਡੇ ਕੋਲੇ ਸਬੂਤ ਆ ਨਾ ਕੋਈ ਕੋਈ ਇਹਦੇ ਦਾ ਦਾ- ਉਹਦਾ ਨੰਬਰ ਖਾਤੇ ਦਾ, ਕੋਈ ਮੋਬਾਈਲ ਨੰਬਰ, ਉਹ ਲੈ ਕੇ ਭਲਾ ਪਿੰਡ ਆ ਜਾਇਓ, ਠੀਕ ਆ? ਜੇ ਕਿਸੇ ਨੇ ਕਹਿਤਾ ਇਹਨਾਂ ਦੇ ਘਰ ਦੇ ਨੇ ਉਹਨਾਂ ਦੇ ਮਗਰ ਲਾ ਕੇ ਪਹਿਲਾਂ ਇਨਕੁਆਰੀ ਤਾਂ ਵੇਖ ਲਓ।
ਬਾਈ
ਅਮ ਪੈਸੇ YouTube ਤੋਂ ਆਉਂਦੇ ਆ।
ਮੈਂ ਮੈਂ ਸਿਰਫ ਮੈਂ ਹੀ ਕਹਿਣਾ ਚਾਹੁੰਦੀ ਆ, ਮੈਨੂੰ ਕੁਝ ਵੀ ਹੁੰਦਾ, ਅਗਰ ਮੈਂ ਕੁਝ ਕਰਦੀ ਆ, ਉਹਦਾ ਜ਼ਿੰਮੇਵਾਰ ਅ- ਅਮਨ ਰੰਧਾਵਾ, ਬਹਾਦਰ ਸੋਢੀ ਤੇ ਇਹਨਾਂ ਦੇ ਨਾਲ ਇੱਕ ਸੁਮਨ ਨਾਂ ਦੀ ਜਨਾਨੀ, ਇਹਨਾਂ ਨੇ ਮੈਨੂੰ ਬਹੁਤ ਮੈਂਟਲ।
ਹੂੰ ਤਾਂ ਵੀਡੀਓ ਦੇਖ ਕੇ ਨਾ ਮਤਲਬ ਮੈਨੂੰ ਐਦਾਂ ਲੱਗਿਆ ਵੀ ਵਾਕਈ Meenu seera ਹੁਣ ਜਿਹੜਾ ਹੈਗਾ ਨਾ ਇਹਨੇ ਵੀਡੀਓ ਬਣਾਉਣੀਆਂ ਬੰਦ ਕਰ ਦੇਣੀਆਂ ਤੇ ਇਹਨੇ ਦੁਬਾਰਾ ਆਪਣੀ ਸ਼ਕਲ ਲੈ ਕੇ ਨਾ ਤਾਂ ਇਹਨੇ ਇੰਸਟਾਗ੍ਰਾਮ ਤੇ ਦਿਖਾਈ ਦੇਣਾ, ਨਾ ਫੇਸਬੁੱਕ ਤੇ, ਤੇ ਨਾ ਹੀ YouTube ਤੇ। ਸਾਰਿਆਂ ਨੇ ਇਹੀ ਸੋਚਿਆ ਹੋਣਾ, ਪਰ ਇਹ ਡਰਾਮਾ ਇਹ ਪਹਿਲਾਂ ਵੀ ਕਰ ਚੁੱਕੀ ਆ ਜੀ। ਬਿਲਕੁਲ, ਇਹ ਡਰਾਮਾ ਇਹਨੇ ਪਹਿਲਾਂ ਵੀ ਕੀਤਾ, ਜਦੋਂ ਇਹਨੂੰ ਇੱਦਾਂ ਦੀਆਂ ਚੀਜ਼ਾਂ ਕਹੀਆਂ ਗਈਆਂ ਸੀ ਵੀ ਤੂੰ ਲੋਕਾਂ ਤੋਂ ਪੈਸੇ ਪਵਾਏ ਨੇ, ਤੇ ਇਹਨੇ ਕਿਹਾ ਸੀ ਮੈਂ ਬੰਦ ਕਰ ਦੂੰ ਵੀਡੀਓ ਬਣਾਉਣੀ ਆ, ਮੈਂ ਅੱਜ ਤੋਂ ਬਾਅਦ ਵੀਡੀਓ ਨਹੀਂ ਬਣਾਉਣੀ। ਤੇ ਆਹ ਵੀਡੀਓ ਦੇ ਵਿੱਚ ਤਾਂ ਇਹਨੇ ਕਿਹਾ ਸੀ ਵੀ ਮੈਂ ਬਸ ਲਾਸਟ ਵੀਡੀਓ ਆ ਮੇਰੀ। ਉਸ ਤੋਂ ਬਾਅਦ ਤੁਹਾਨੂੰ ਦਿਖਾਉਣੀ ਆ ਇਹਦੀ ਇੱਕ ਹੋਰ ਵੀਡੀਓ, ਆਹ ਦੇਖਿਓ।
ਉਹ ਗੱਲ ਸੁਣ ਲੈ ਮੇਰੀ, ਮੈਂ ਤੈਨੂੰ ਕੀ ਕਿਹਾ ਗੱਲ ਵੀ ਅੱਜ ਤੋਂ ਬਾਅਦ ਰੋ ਕੇ ਵੀਡੀਓ ਨਹੀਂ ਪਾਉਣੀ, ਠੀਕ ਹੈ? ਰੋ ਕੇ ਜਮਾ ਵੀਡੀਓ ਕੋਈ ਨਹੀਂ ਪਾਉਣੀ। ਮੈਂ ਬੈਠਾ ਨਾ, ਹੱਸ ਕੇ ਵੀਡੀਓ ਪਾਉਣਾ, ਠੀਕ ਹੈ? ਮੇਰੇ ਹੁੰਦਿਆਂ ਕਿਸੇ ਤੋਂ ਡਰਨ ਦੀ ਲੋੜ ਨਹੀਂ, ਠੀਕ ਹੈ? ਮੈਂ ਹੈਗਾ, ਜਾਨ ਵਾਰ ਦੂੰ ਤੇਰੇ ਤੋਂ ਦੀ, ਇਹ ਤਾਂ ਗੱਲ ਹੀ ਕੁਛ ਨਹੀਂ, ਠੀਕ ਹੈ?
ਹੂੰ ਤਾਂ ਇਹਦਾ ਜਿਹੜਾ ਹਸਬੰਡ ਆ, ਇਹਦਾ ਕਹਿਣਾ ਮੈਂ ਜਾਨ ਵਾਰ ਦੂੰ ਤੇਰੇ ਤੋਂ।
ਇਹ ਤਾਂ ਝੂਠੇ ਇਲਜ਼ਾਮ ਆ, ਇਹ ਪੱਕੇ ਨਹੀਂ ਗੇ ਕੋਈ ਵੀ।
ਅੱਛਾ, ਤੂੰ ਇਹ ਗੱਲਾਂ ਕਹਿਣੀਆਂ, ਪਹਿਲੀ ਗੱਲ ਆ ਤੂੰ ਕੈਮਰਾ ਚੱਕ ਕੇ ਲੋਕਾਂ ਦੇ ਸਾਹਮਣੇ ਕਿਉਂ ਕਹਿ ਰਿਹਾ?
ਉਹ ਮਹਾਰਾਜ ਵੇਂਦਾ, ਵੇਖੀ ਚੱਲੀ।
ਤੂੰ ਇਹਨੂੰ ਕੱਲੀ ਨੂੰ ਕਹਿ, ਆਫ ਕੈਮਰੇ ਦੇ ਵਿੱਚ ਇਹ ਚੀਜ਼ਾਂ ਕਹਿ, ਲੋਕਾਂ ਦੇ ਸਾਹਮਣੇ ਇਹ ਚੀਜ਼ਾਂ ਕਿਉਂ ਕਹਿ ਰਿਹਾ? ਜੇ ਤੂੰ ਇਹਦੇ ਪਿੱਛੇ ਜਾਨ ਵਾਰ ਸਕਦਾ, ਤੂੰ ਇਹਦੇ ਪਿੱਛੇ ਇਹੋ ਜਿਹੀਆਂ ਹਰਕਤਾਂ ਜਦੋਂ ਪਤਾ ਵੀ ਲੋਕ ਇਹਨੂੰ ਇਹਨਾਂ ਚੀਜ਼ਾਂ ਪਿੱਛੇ ਬੋਲਦੇ ਆ, ਫਿਰ ਕਿਉਂ ਕਰਦੇ ਹੋ? ਬਾਰ-ਬਾਰ ਤੁਸੀਂ ਇਹ ਚੀਜ਼ ਕਹਿ ਰਹੇ ਹੋ ਵੀ ਅਸੀਂ ਵੀਡੀਓ ਪਾਉਣੀਆਂ ਬੰਦ ਕਰ ਦੇਣੀਆਂ, ਬੰਦ ਕਰ ਦੇਣੀਆਂ। ਜਦੋਂ ਵੀ ਕੋਈ ਗੱਲ ਹੁੰਦੀ ਆ, ਰੋ ਰੋ ਕੇ ਮਤਲਬ ਵੀਡੀਓ ਪਾਉਂਦੀ ਆ ਵੀ ਮੈਂ ਅੱਜ ਤੋਂ ਬਾਅਦ ਵੀਡੀਓ ਨਹੀਂ ਪਾਉਣੀ, ਫਿਰ ਫੇਰ ਵੀਡੀਓ ਪਾਉਂਦੇ ਹੋ। ਕਿਉਂ ਪਾਉਂਦੇ ਹੋ? ਵੀਡੀਓ ਪਾਉਣੀਆਂ ਬੰਦ ਕਰ ਦਿਓ ਨਾ। ਇਹ ਆ ਗਿਆ ਇਹ ਮੈਂ ਲੋਕਾਂ ਨੇ ਨਾ ਇਹਦੇ ਨੀਚੇ ਏਡੇ ਭੈੜੇ ਭੈੜੇ ਕਮੈਂਟ ਕੀਤੇ ਨਾ ਵੀ ਪੜ੍ਹ ਨਹੀਂ ਸਕਦੇ ਆਪਾਂ। ਇਹ ਮੈਂ ਤੇਰੇ ਉੱਤੇ ਜਾਨ ਵਾਰ ਦੂੰ ਵੀ। ਚਲੋ ਠੀਕ ਹੈ, ਆਪਾਂ ਨਹੀਂ ਆਂਦੇ, ਤੁਸੀਂ ਮਿਹਨਤ ਕੀਤੀ ਆ, ਮਿਹਨਤ ਦੇ ਨਾਲ ਚਲੋ ਆਪਣਾ ਹਨਾ ਹੌਲੀ ਹੌਲੀ ਸਭ ਕੁਝ ਆਪਣਾ ਕਰਿਆ, ਤੁਸੀਂ ਅਚੀਵ ਕੀਤਾ, ਠੀਕ ਹੈ, ਮਿਹਨਤ ਕਰ, ਪਰ ਜਿਹੜੀਆਂ ਚੀਜ਼ਾਂ ਤੋਂ ਲੋਕ ਰੋਕਦੇ ਨੇ ਉਹ ਚੀਜ਼ਾਂ ਨਾ ਕਰੋ, ਉਹ ਚੀਜ਼ਾਂ ਐਟਲੀਸਟ ਬੰਦ ਕਰ ਦਿਓ। ਲੋਕ ਨਾ ਪਾਗਲ ਨਹੀਂ ਹੁੰਦੇ। ਜੇ ਲੋਕ ਕਹਿ ਰਹੇ ਨੇ ਕੁਝ, ਮਤਲਬ ਹੁਣ ਚਲੋ ਮੇਨ ਮੁੱਦਾ ਕੀ ਆ ਵੀ ਇਹਨੇ ਗੱਡੀ ਲੈ ਲਈ। ਲੋਕਾਂ ਦਾ ਇਹ ਕਹਿਣਾ ਵੀ ਐਡੀ ਛੇਤੀ ਇਹਨੇ ਗੱਡੀ ਕਿੱਥੋਂ ਲੈ ਲਈ, ਗੱਡੀ ਕਿਵੇਂ ਲੈ ਲਈ, ਉਹਦੇ ਵਾਸਤੇ ਪੈਸਾ ਕਿੱਥੋਂ ਆਇਆ। ਤਾਂ ਇਹਦਾ ਕਹਿਣਾ ਗੱਡੀ ਵੀ ਕੋਈ ਜ਼ਿਆਦਾ ਮਹਿੰਗੀ ਨਹੀਂ ਗੀ। ਇਹਦਾ ਇਹ ਕਹਿਣਾ ਵੀ ਗੱਡੀ ਕੋਈ ਬਾਹਲੀ ਮਹਿੰਗੀ ਨਹੀਂ ਗੀ, ਮੈਂ ਫੇਸਬੁੱਕ ਦੀ ਜਿਹੜੀ ਆਪਣੀ ਇਨਕਮ ਸੀ ਉਹ ਸੇਵ ਕਰ ਰਹੀ ਸੀ, ਮੈਂ ਗੱਡੀ ਲੈ ਲਈ। ਮੁੱਦਾ ਇਹ ਨਹੀਂਗਾ ਵੀ ਤੂੰ ਗੱਡੀ ਕਿੱਥੋਂ ਲਈ, ਮੁੱਦਾ ਇਹ ਆ ਵੀ ਲੋਕਾਂ ਦੇ ਸਾਹਮਣੇ ਸਿੰਪੈਥੀ ਕਾਰਡ ਖੇਡ ਖੇਡ ਕੇ ਲੋਕ ਇਸ ਚੀਜ਼ ਤੋਂ ਕਰ ਰਹੇ ਨੇ। ਹੋਰ ਵੀ ਬਹੁਤ ਵਲੌਗਰਸ ਨੇ, ਬਹੁਤ ਜਣਿਆਂ ਨੂੰ ਰੋਸਟ ਕੀਤਾ ਜਾਂਦਾ, ਪਰ ਲੋਕ ਉਹ ਵਲੌਗਰਸ ਤੁਹਾਡੇ ਵਾਂਗੂ ਰੋ ਰੋ ਕੇ ਵੀਡੀਓਜ਼ ਨਹੀਂ ਪਾਉਂਦੇ। ਫੇਰ ਇਹਨੇ ਇਦੋਂ ਬਾਅਦ ਚ ਵੀਡੀਓ ਪਾਈ, ਮੈਨੂੰ ਲੱਗਿਆ ਵੀ ਚਲੋ ਇੱਕ ਵਲੌਗਰ ਜਿਹੜਾ ਹੈਗਾ ਉਹ ਘਟ ਗਿਆ ਭਾਈ, ਸਾਡੀ ਜਿਹੜੀ ਰੋਸਟਰਸ ਮੇਰੇ ਭੈਣ ਭਰਾ ਨੇ ਉਹਨਾਂ ਦਾ ਇੱਕ ਕੰਟੈਂਟ ਘਟ ਗਿਆ, ਯਾਨੀ ਕਿ Meenu seera, ਕਿਉਂਕਿ ਇਹਨੇ ਅੱਜ ਤੋਂ ਬਾਅਦ ਵੀਡੀਓ ਨਹੀਂ ਪਾਉਣੀ। ਪਰ ਜਦੋਂ ਮੈਂ ਇਹਦੀ ਇੱਕ ਹੋਰ ਵੀਡੀਓ ਦੇਖੀ ਵੀ ਮੈਨੂੰ ਲੋਕਾਂ ਨੇ ਕਮੈਂਟ ਕੀਤੇ ਤੁਸੀਂ ਵੀਡੀਓ ਬਣਾਓ, ਮੈਨੂੰ ਸਮਝ ਨਹੀਂ ਆਉਂਦੀ ਵੀ ਉਹ ਕਿਹੜੇ ਲੋਕ ਨੇ ਜਿਹੜੇ ਇਹਨਾਂ ਨੂੰ ਕਹਿੰਦੇ ਨੇ ਵੀ ਹਾਂ ਤੁਸੀਂ ਬਣਾਓ ਵੀਡੀਓ। ਚਲੋ ਨਾਰਮਲ ਆਪਣਾ ਉਹ ਕਰੋ, ਹਰੇਕ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਦੁੱਖ ਹੁੰਦੇ ਨੇ, ਮੈਂ ਨਹੀਂ ਮੰਨਦੀ ਵੀ ਕੋਈ ਇੱਦਾਂ ਦਾ ਇਨਸਾਨ ਹੋਊਗਾ। ਹਰ ਕਿਸੇ ਇਨਸਾਨ ਨੇ ਆਪਣਾ ਕੋਈ ਨਾ ਕੋਈ ਰਿਸ਼ਤਾ ਨਾਤਾ ਖੋਇਆ ਹੁੰਦਾ, ਸਭ ਨੇ ਖੋਇਆ, ਮੈਂ ਵੀ ਖੋਇਆ, ਪਰ ਇਹਦਾ ਮਤਲਬ ਇਹ ਨਹੀਂਗਾ ਵੀ ਆਪਾਂ ਉਸੇ ਰਿਸ਼ਤੇ ਨੂੰ ਲੈ ਕੇ ਸੋਸ਼ਲ ਮੀਡੀਆ ਦੇ ਉੱਪਰ ਆਪਾਂ ਵੀਡੀਓ ਬਣਾਉਣ ਲੱਗ ਜਾਈਏ ਤੇ ਆਪਾਂ ਰੋ ਰੋ ਕੇ ਲੋਕਾਂ ਨੂੰ ਦੱਸੀਏ ਹਾਏ ਮੇਰਾ ਤਾਂ ਫਲਾਨਾ ਚਲਿਆ ਗਿਆ, ਹਾਏ ਆਏਂ ਹੋ ਗਿਆ, ਹਾਏ ਆਏਂ ਹੋ ਗਿਆ। ਲੋਕ ਹੈਗੇ ਨੇ ਇੱਦਾਂ ਦੇ ਜਿਹੜੇ ਇਮੋਸ਼ਨਸ ਜਿਨ੍ਹਾਂ ਨਾਲ ਤੁਸੀਂ ਉਹਨਾਂ ਦੇ ਖੇਡ ਰਹੇ ਹੋ, ਉਹ ਲੋਕ ਇਮੋਸ਼ਨਲੀ ਤੁਹਾਡੇ ਨਾਲ ਅਟੈਚ ਹੋ ਜਾਂਦੇ ਨੇ, ਫਿਰ ਤੁਹਾਨੂੰ ਪੈਸੇ ਦਿੰਦੇ ਨੇ ਜਾਂ ਪੈਸੇ ਪਾਉਂਦੇ ਨੇ, ਤੁਹਾਡੀ ਹੈਲਪ ਕਰਦੇ ਨੇ। ਤਾਂ ਇਹ ਚੀਜ਼ਾਂ ਹੈਗੀਆਂ ਨੇ, ਤਾਂ ਇਹਨਾਂ ਚੀਜ਼ਾਂ ਦੇ ਲਈ ਲੋਕ ਤੁਹਾਨੂੰ ਟਰੋਲ ਕਰ ਰਹੇ ਨੇ, ਇਹਨਾਂ ਚੀਜ਼ਾਂ ਤੋਂ ਲੋਕ ਤੁਹਾਨੂੰ ਰੋਕ ਰਹੇ ਨੇ, ਤਾਂ ਤੁਸੀਂ ਰੁਕ ਜਾਓ।
ਮੈਂ ਇਹੀ ਚੀਜ਼ ਕਹਿਣਾ ਚਾਹੁੰਦੀ ਸੀ, ਮਿਹਨਤ ਕਰਕੇ ਆਪਣੀਆਂ ਵੀਡੀਓਜ਼ ਬਣਾ ਕੇ ਚਲੋ ਹਰ ਕੋਈ ਕਰ ਰਿਹਾ ਹਨਾ, ਅਸੀਂ ਵੀ ਵੀਡੀਓ ਬਣਾਉਂਦੇ ਆ ਵੀਡੀਓ ਬਣਾਉਂਦੇ ਆ ਤਾਂ ਚਲੋ ਇਹ ਹੈਗਾ ਵੀ ਹਰ ਕੋਈ ਆਪਣੇ ਪੈਸੇ ਦੇ ਲਈ ਹੀ ਕੰਮ ਕਰ ਰਿਹਾ। ਹਰ ਕੋਈ, ਕੋਈ ਇਹ ਨਹੀਂ ਕਹਿ ਸਕਦਾ ਵੀ ਜਿਹੜਾ ਵੀ ਆ ਕੇ YouTube ਦੇ ਉੱਪਰ ਵੀਡੀਓ ਬਣਾਉਂਦਾ ਜਾਂ ਮੈਂ ਇਹ ਚੀਜ਼ ਕਹਿਦਾ ਹਨਾ ਵੀ ਮੈਂ ਪੈਸੇ ਦੇ ਲਈ ਨਹੀਂ ਕਰ ਰਹੀ, ਹਰ ਕੋਈ ਕਰ ਰਿਹਾ। ਹੁਣ ਮੈਂ ਘਰੇ ਬੈਠੀ ਹੁੰਨੀ ਆ, ਮੈਂ ਇਹ ਕੰਮ ਕਰ ਰਹੀ ਆ, ਕਿਉਂ ਕਰ ਰਹੀ ਆ? ਵੀ ਤਾਂ ਕਿ ਹਨਾ ਵੀ ਆਪਾਂ ਕੰਮ ਕਰ ਸਕੀਏ, ਇਸੇ ਲਈ ਕਰ ਰਹੇ ਨਾ ਵੀ ਆਪਾਂ ਨੂੰ ਕੋਈ ਇਨਕਮ ਆ ਸਕੇ ਹਨਾ ਬੈਠਿਆਂ ਨੂੰ, ਇਸ ਲਈ ਕਰਦੇ ਆ। ਇਹਦਾ ਮਤਲਬ ਇਹ ਨਹੀਂਗਾ ਵੀ ਆਪਾਂ ਹੁਣ ਇੱਥੇ ਬਹਿ ਕੇ ਜੇ ਕੋਈ ਆਪਣੀ ਜ਼ਿੰਦਗੀ ਚੋਂ ਚਲਿਆ ਗਿਆ ਉਹਨੂੰ ਲੈ ਕੇ ਇੱਥੇ ਰੋਈ ਜਾਈਏ ਰੋਈ ਜਾਈਏ ਤੇ ਜਿਹੜੇ ਵਿਚਾਰੇ ਲੋਕ ਭੋਲੇ ਭਾਲੇ ਨੇ ਉਹ ਇਮੋਸ਼ਨਲੀ ਬਲੈਕਮੇਲ ਹੋ ਜਾਣ ਤੇ ਆਪਾਂ ਨੂੰ ਕਹਿਣ ਵੀ ਹਾਂ ਸਾਨੂੰ ਦੱਸੋ ਤੁਹਾਡੀ ਕੀ ਮਦਦ ਕਰੀਏ। ਹੁਣ ਤੁਸੀਂ ਦੇਖਿਆ ਹੀ ਸੀ Meenu seera ਦਾ ਪਹਿਲਾਂ ਵਾਲਾ ਘਰ, ਰੋ ਰੋ ਕੇ ਰੋ ਰੋ ਕੇ ਇੱਕ ਹੀ ਗੱਲ ਇਹਨੇ ਚੱਕ ਚੱਕ ਕੇ ਚੱਕ ਚੱਕ ਕੇ ਲੋਕਾਂ ਨੇ ਇਹਦੀ ਹੈਲਪ ਕੀਤੀ। ਹਾਂ, ਉਹਨਾਂ ਨੇ ਆਪਣੀ ਮਰਜ਼ੀ ਨਾਲ ਕੀਤੀ, ਪਰ ਕਿਤੇ ਨਾ ਕਿਤੇ ਇਮੋਸ਼ਨਸ ਦੇ ਨਾਲ ਇਹਨਾਂ ਨੇ ਖੇਡਿਆ। ਕੰਮ ਕਰਨਾ ਆਰਾਮ ਨਾਲ ਕਰੋ, ਠੀਕ ਹੈ। ਜੇ ਇੰਨੀ ਹੀ ਤਕਲੀਫ ਆ ਤਾਂ ਫਿਰ ਤੁਹਾਡਾ ਜੀ ਕਿਵੇਂ ਕਰ ਜਾਂਦਾ? ਜੇ ਹਾਂ ਦੁੱਖ ਇੰਨਾ ਜ਼ਿਆਦਾ ਤਾਂ ਫਿਰ ਜੀ ਕਿਵੇਂ ਕਰ ਜਾਂਦਾ ਕੈਮਰੇ ਦੇ ਸਾਹਮਣੇ ਰੋਣ ਦਾ? ਜਿਹੜੇ ਇਨਸਾਨ ਨੂੰ ਦਿਲ ਤੋਂ ਦੁੱਖ ਹੁੰਦਾ ਨਾ, ਜਿਹੜੇ ਇਨਸਾਨ ਨੂੰ ਤਕਲੀਫ ਹੁੰਦੀ ਆ, ਉਹ ਇਨਸਾਨ ਕੈਮਰੇ ਦੇ ਸਾਹਮਣੇ ਨਹੀਂ ਰੋ ਸਕਦਾ। ਉਹ ਇਨਸਾਨ ਇਕੱਲਿਆਂ ਰੋਂਦਾ। ਉਹਦਾ ਫਿਰ ਜਦੋਂ ਇਨਸਾਨ ਦੁਖੀ ਹੋ ਕੇ ਰੋਂਦਾ ਨਾ, ਉਹਦਾ ਇਹ ਮਤਲਬ ਆਸੇ-ਪਾਸੇ ਉਹਦਾ ਧਿਆਨ ਨਹੀਂ ਹੁੰਦਾ। ਫਿਰ ਉਹਨੂੰ ਇਹ ਨਹੀਂ ਪਤਾ ਹੁੰਦਾ ਵੀ ਮੈਂ ਪਹਿਲਾਂ ਫੋਨ ਚੱਕਾਂ, ਫੋਨ ਦੀ ਡਾਇਰੈਕਸ਼ਨ ਸਹੀ ਹੋਵੇ ਜਾਂ ਨਹੀਂ ਹੋਵੇ। ਕਿਵੇਂ ਕਰ ਲੈਂਦੇ ਹੋ ਇਹ ਸਭ ਕੁਝ ਤੁਸੀਂ? ਮੈਨੂੰ ਉਮੀਦ ਆ ਵੀ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਤੁਹਾਡਾ ਕਲੀਅਰ ਹੋ ਗਿਆ ਹੋਣਾ ਡਾਊਟ ਵੀ ਕਿਉਂ ਲੋਕ ਤੁਹਾਨੂੰ ਰੋਸਟ ਕਰਦੇ ਨੇ, ਕਿਉਂ ਲੋਕ ਤੁਹਾਡੇ ਮਗਰ ਪਏ ਨੇ, ਇਹ ਲੋਕ ਮੇਰੇ ਮਗਰ ਕਿਉਂ ਪਏ ਨੇ। ਜੇ ਤੁਸੀਂ ਦੁਖੀ ਹੋ, ਤੁਹਾਡੇ ਭਰਾ ਨੂੰ ਯਾਦ ਕਰਕੇ ਤੁਹਾਨੂੰ ਰੋਣ ਆਉਂਦਾ, ਤਾਂ ਤੁਸੀਂ ਕਿਵੇਂ ਦੇਖ ਲੈਂਦੇ ਹੋ ਇਹ ਚੀਜ਼ਾਂ ਵੀ ਤੁਸੀਂ ਕਿੱਦਾਂ ਕੈਮਰਾ ਫੜਨਾ, ਕਿੱਦਾਂ ਤੁਸੀਂ ਵੀਡੀਓ ਬਣਾਉਣੀ ਆ। ਜਦੋਂ ਇਨਸਾਨ ਦੁਖੀ ਹੋ ਕੇ ਰੋਂਦਾ ਨਾ, ਇਨਸਾਨ ਦਾ ਇਹ ਸਾਰੀਆਂ ਚੀਜ਼ਾਂ ਤੋਂ ਦਿਮਾਗ ਹਟ ਜਾਂਦਾ। ਤਾਂ ਮੈਂ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਕਹਿਣਾ ਚਾਹੁੰਦੀ ਸੀ ਕਿ ਬਈ ਮਿਹਨਤ ਕਰੋ, ਠੀਕ ਹੈ, ਪਰ ਕਿਸੇ ਦੇ ਇਮੋਸ਼ਨਸ ਨਾਲ ਖੇਡਣ ਦਾ ਕਿਸੇ ਦਾ ਕੋਈ ਹੱਕ ਨਹੀਂ ਬਣਦਾ। ਸੋ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਇੱਕ ਨਵੀਂ ਅਪਡੇਟ ਦੇ ਨਾਲ। ਚੈਨਲ ਦੇ ਨਾਲ ਬਣੇ ਰਹੋ। Thank you.